ਆ। ਪ੍ਰਭੂ ਕਹਿੰਦੇ, ਤੁਸੀਂ ਹੀ ਵੰਡੋ, ਜੋ ਤੁਹਾਡੇ ਕੋਲ ਆ ਉਹ ਵੰਡੋ, ਜੋ ਤੁਹਾਨੂੰ ਪਰਮੇਸ਼ਵਰ ਨੇ ਦਿੱਤਾ ਆ ਉਹ ਦਿਓ, ਜੋ ਤੁਹਾਡੀ ਲਾਈਫ ਦੀਆਂ ਟੈਸਟੀਮਨੀਜ਼ ਆ ਸ਼ੇਅਰ ਕਰੋ। ਦੱਸੋ ਮੈਨੂੰ, ਤੁਸੀਂ ਇੱਥੇ ਇੰਨੇ ਬੈਠੇ ਆ, ਕਿੰਨਿਆਂ ਨੂੰ ਪੈਸੇ ਦੇ ਕੇ ਗਵਾਹੀ ਦਵਾਈ ਜਾਂਦੀ ਹੈ? ਦੱਸੋ। ਕੋਈ ਜ਼ੋਰਾ ਜ਼ਰਬੀ ਨਹੀਂ, ਤੁਹਾਡੇ ਪੁੜਪੁੜੀ ਦੇ ਉੱਤੇ ਕਿਸੇ ਨੇ ਕੁਛ ਨਹੀਂ ਰੱਖਿਆ। ਦੱਸੋ ਕਿੰਨਿਆਂ ਨੂੰ ਘਰਾਂ ਚੋਂ ਖਿੱਚ ਕੇ ਲਿਆਂਦਾ? ਕਿਸੇ ਨੂੰ ਖਿੱਚ ਧੂ ਕੇ ਲਿਆਂਦਾ ਵੀ ਧੱਕੇ ਨਾਲ ਆਓ ਬਈ ਇੱਥੇ ਹੀ ਆਓ? ਕਿੰਨਿਆਂ ਨੂੰ ਲਾਲਚ ਦਿੱਤਾ ਦੱਸੋ? ਕਿੰਨਿਆਂ ਦੀ ਦੁੱਖ ਦੀ ਰਗ ਦੇ ਉੱਤੇ ਹੱਥ ਰੱਖਿਆ? ਵਚਨ ਦੇ ਵਿੱਚ ਲਿਖਿਆ, ਤੁਸੀਂ ਮੈਨੂੰ ਨਹੀਂ ਚੁਣਿਆ, ਮੈਂ ਤੁਹਾਨੂੰ ਚੁਣਿਆ। ਕਿਸੇ ਦੇ ਸੁਪਨੇ ਦੇ ਵਿੱਚ ਆਇਆ ਵੀ ਉਹ ਚਰਚ ਨੂੰ ਜਾਵੇ, ਕਿਸੇ ਦੇ ਮਨ ਦੇ ਵਿੱਚ ਆਇਆ ਵੀ ਉਹ ਚਰਚ ਨੂੰ ਜਾਵੇ, ਕਿਸੇ ਨੇ ਥਾਂ ਥਾਂ ਤੇ ਠੋਕਰਾਂ ਖਾ ਕੇ ਦੇਖ ਲਈਆਂ, ਉਹ ਤਾਂ ਪਰਤਾਉਣ ਦੇ ਲਈ ਰੱਬ ਨੂੰ ਆ ਗਿਆ। ਕਿਸੇ ਨੂੰ ਕਿਤੇ ਆਰਾਮ ਨਹੀਂ ਆਇਆ, ਉਹ ਕਹਿੰਦਾ ਚਲੋ ਚਰਚ ਨੂੰ ਚੱਲ ਪੈਂਦੇ, ਸ਼ਾਇਦ ਉੱਥੋਂ ਆ ਜਾਵੇ। ਅੱਜ ਮਨੁੱਖ ਦੁਖੀ ਇੰਨਾ ਆ ਕਿ ਉਹ ਭੱਜਾ ਫਿਰਦਾ ਆ। ਔਰ ਕਈਆਂ ਦੇ ਉੱਤੇ ਤਰਸ ਆ ਗਿਆ ਤੇ ਪਰਮੇਸ਼ਵਰ ਨੇ ਉਹਨਾਂ ਨੂੰ ਯੂ ਟਰਨ ਦੇ ਦਿੱਤਾ ਆ। ਪਰਮੇਸ਼ਵਰ ਉਹਨਾਂ ਨੂੰ ਮੋੜ ਲਿਆਏ, ਕਹਿੰਦਾ ਹੁਣ ਭੱਜ ਨੱਠ ਬੰਦ ਕਰ, ਆ ਜਾ, ਤੇਰੇ ਉੱਤੇ ਮੈਨੂੰ ਤਰਸ ਆ ਗਿਆ ਆ। ਦੱਸੋ ਕਿਹੜੀ ਸੁਆਹ ਦੀ ਪੁੜੀ ਤੁਹਾਨੂੰ ਇੱਥੇ ਦਿੱਤੀ ਆ ਚੰਗਿਆਂ ਕਰਨ ਦੇ ਲਈ? ਕਿਹੜਾ ਧਾਗਾ ਪੜ੍ਹ ਕੇ ਦਿੱਤਾ ਤੁਹਾਨੂੰ? ਕਿਹੜਾ ਤਵੀਤ ਕਰਕੇ ਦਿੱਤਾ? ਕਿਸੇ ਨੇ ਤੁਹਾਨੂੰ ਕਿਹਾ ਹੋਵੇ ਵੀ ਚੌਂਕ ਵਿੱਚ ਜਾ ਕੇ ਫਲਾਨੀ ਚੀਜ਼ ਕਰ ਦਿਓ? ਮਾਈ ਡੀਅਰ ਫੈਮਿਲੀ, ਤੁਸੀਂ ਪਰਿਵਾਰ ਆ ਸਾਡਾ। ਅੱਜ ਸਮਾਂ ਆ ਗਿਆ ਆ, ਠੇਕੇ ਖੁੱਲ੍ਹੇ ਰਹਿਣ ਤੇ ਜਿੱਥੇ ਸ਼ਰਾਬ ਛਡਾਉਣ ਦੀਆਂ ਪ੍ਰਾਰਥਨਾ ਹੋ ਰਹੀਆਂ, ਉਹ ਸਥਾਨਾਂ ਨੂੰ ਬੰਦ ਕਰਾਏ ਜਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਅੱਜ ਕਲੇਸ਼ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਜਿੱਥੇ ਕਲੇਸ਼ ਖਤਮ ਹੋਣ ਦੀਆਂ ਅਰਦਾਸਾਂ ਰੱਬ ਅੱਗੇ ਕੀਤੀਆਂ ਜਾਂਦੀਆਂ, ਕਹਿੰਦੇ ਉਹ ਥਾਂ ਬੰਦ ਕਰ ਦਿਓ। ਤੁਸੀਂ ਦੱਸੋ, ਸ਼ਰਾਬ ਖਾਨੇ ਬੰਦ ਹੋਣੇ ਚਾਹੀਦੇ ਆ ਕਿ ਸ਼ਰਾਬ ਬੰਦਾ ਪੀਣੀ ਛੱਡ ਦੇਵੇ, ਉਹ ਚੰਗੀ ਗੱਲ ਆ? ਅੱਜ ਬੁਰਿਆਂ ਕੰਮਾਂ ਨੂੰ ਪ੍ਰਮੋਟ ਕੀਤਾ ਜਾ ਰਿਹਾ ਆ। ਇਹੋ ਜਿਹੇ ਕਾਨੂੰਨ ਬਣ ਗਏ ਸੰਸਾਰ ਦੇ ਵਿੱਚ, ਜਿਹੜੇ ਮੂੰਹ ਤੋਂ ਬੋਲ ਕੇ ਦੱਸਦਿਆਂ ਸ਼ਰਮ ਆਉਂਦੀ ਆ, ਉਹਨਾਂ ਤੇ ਸਰਕਾਰੀ ਮੋਹਰਾਂ ਲਾ ਕੇ ਪਾਸ ਕੀਤਾ ਗਿਆ ਹੈ।
ਪਰ ਅੱਜ ਅਗਰ ਕੋਈ ਪਾਪ ਦੀ ਖਿਲਾਫਤ ਦੇ ਵਿੱਚ ਆਵਾਜ਼ ਉਠਾਉਂਦਾ, ਇਸ ਦੁਨੀਆ ਦੀ ਕੋਈ ਸੁੱਖ ਸ਼ਾਂਤੀ ਦੀ ਅਰਦਾਸ ਕਰਦਾ, ਕਿਸੇ ਦੇ ਘਰ ਦੇ ਵਿੱਚ ਕਲੇਸ਼ ਪਿਆ, ਕੋਈ ਰੱਬ ਅੱਗੇ ਇਹ ਅਰਦਾਸ ਕਰਦਾ ਕਿ ਹੇ ਪਰਮੇਸ਼ਵਰ, ਇਹਦੇ ਦੁੱਖ ਕੱਟੇ ਜਾਣ। ਅਗਰ ਕੋਈ ਬਿਮਾਰ ਪਿਆ, ਕੋਈ ਉਹਦੇ ਲਈ ਇਹ ਪ੍ਰਾਰਥਨਾ ਕਰਦਾ ਕਿ ਹੇ ਪਰਮੇਸ਼ਵਰ, ਇਹਦੀ ਬਿਮਾਰੀ ਇਹਨੂੰ ਛੱਡ ਕੇ ਚਲੀ ਜਾਵੇ, ਪ੍ਰਭੂ ਤੂੰ ਇਹਦੇ ਉੱਤੇ ਤਰਸਵਾਨ ਹੋ ਜੇ। ਐਸਾ ਘੋਰ ਕਲਯੁਗ ਆ ਚੁੱਕਿਆ, ਐਸਾ ਘੋਰ ਪਾਪ ਦਾ ਰਾਜ, ਸ਼ੈਤਾਨ ਦਾ ਰਾਜ ਆ ਚੁੱਕਿਆ। ਉਹ ਕਹਿੰਦੇ ਤੁਸੀਂ ਪ੍ਰਾਰਥਨਾ ਨਹੀਂ ਕਰ ਸਕਦੇ ਕਿਸੇ ਨੂੰ ਚੰਗੇ ਕਰਨ ਦੇ ਲਈ, ਮਰਨ ਦਿਓ ਇਹਨਾਂ ਨੂੰ। ਤੁਸੀਂ ਸੋਚੋ, ਤੁਹਾਡਾ ਮਿੱਤਰ ਕੌਣ ਆ? ਇੱਕ ਰੋਗੀ ਦਾ ਮਿੱਤਰ ਕੌਣ ਆ? ਉਹਦੇ ਲਈ ਪ੍ਰਾਰਥਨਾ ਕਰਨ ਵਾਲਾ ਕਿ ਜਿਹੜਾ ਕਹਿੰਦਾ ਇਹਨੂੰ ਏਦਾਂ ਹੀ ਮਰਨ ਦੇ, ਪਰ ਤੂੰ ਪ੍ਰਾਰਥਨਾ ਨਹੀਂ ਕਰਨੀ ਇਹਦੇ ਲਈ? ਕੌਣ ਮਿੱਤਰ ਆ? ਅੱਜ ਇਹ ਪਹਿਚਾਣ ਤੁਹਾਨੂੰ ਕਰਨ ਦੀ ਜ਼ਰੂਰਤ ਆ। ਅੱਜ ਕੋਈ ਕਿਸੇ ਦਾ ਮਿੱਤ ਨਹੀਂ ਆ। ਅੱਜ ਪਰਮੇਸ਼ਰ ਨੂੰ ਕਹੋ, ਸਾਡੀਆਂ ਆਤਮਿਕ ਅੱਖਾਂ ਖੋਲ ਪ੍ਰਭੂ, ਸਾਡੇ ਆਤਮਿਕ ਕੰਨ ਖੋਲ। ਸਾਨੂੰ ਡਰ ਦਾ ਨਹੀਂ, ਸਾਡੇ ਉੱਤੇ ਦਲੇਰੀ ਦੇ ਆਤਮੇ ਨੂੰ ਪ੍ਰਗਟ ਕਰ, ਜਿਹੜਾ ਵਚਨ ਦੇ ਵਿੱਚ ਲਿਖਿਆ, ਮੈਂ ਤੁਹਾਨੂੰ ਡਰ ਦਾ ਨਹੀਂ, ਦਲੇਰੀ ਦਾ ਆਤਮਾ ਦਿੱਤਾ ਆ। ਅੱਜ ਤੁਹਾਨੂੰ ਘਰਾਂ 'ਚ ਤਾਂ ਬੰਦ ਕਰ ਦੇਣਗੇ, ਪਰ ਤੁਹਾਡੇ ਮੂੰਹ 'ਚ ਬੁਰਕੀ ਪਾਉਣੀ ਕਿਸੇ ਨੇ ਨਹੀਂ। ਜਿਹਦੇ ਲੜ ਲੱਗ ਕੇ ਤੁਹਾਡੇ ਘਰ 'ਚ ਬਰਕਤਾਂ ਆਈਆਂ, ਜੇ ਤੁਸੀਂ ਫਿਰ ਵੀ ਉਹਨੂੰ ਪਿੱਠ ਵਿਖਾਓ, ਉਹ ਜਾਣੇ ਤੇ ਤੁਸੀਂ ਜਾਣੋ, ਸਾਡਾ ਕੋਈ ਹਿੱਸਾ ਨਹੀਂ। ਨਾ ਅਸੀਂ ਤੁਹਾਨੂੰ ਲੈ ਕੇ ਆਏ, ਨਾ ਅਸੀਂ ਤੁਹਾਨੂੰ ਕੱਢਣ ਵਾਲਿਆਂ ਦੇ ਵਿੱਚ ਆ। ਜਦ ਸਾਡੇ ਰੱਬ ਨੇ ਤੁਹਾਨੂੰ ਚੁਣ ਲਿਆ, ਅਸੀਂ ਕੌਣ ਆ ਤੁਹਾਡਾ ਇਨਕਾਰ ਕਰੀਏ? ਜਦ ਪਰਮੇਸ਼ਵਰ ਤੁਹਾਡੇ ਉੱਤੇ ਮਿਹਰਬਾਨ ਆ, ਤੇ ਅਸੀਂ ਕਿਉਂ ਤੁਹਾਡਾ ਵਿਰੋਧ ਕਰੀਏ? ਪਰ ਸਾਡੀ ਡਿਊਟੀ ਲਾਈ ਗਈ ਹੈ ਪਰਮੇਸ਼ਵਰ ਦੇ ਵੱਲੋਂ। ਵਚਨ 'ਚ ਲਿਖਿਆ, ਸੱਚਾਈ ਨੂੰ ਜਾਣੋ, ਸੱਚਾਈ ਤੁਹਾਨੂੰ ਆਜ਼ਾਦ ਕਰੂਗੀ। ਅੱਜ ਪਰਮੇਸ਼ਵਰ ਨੂੰ ਕਹੋ, ਪ੍ਰਭੂ ਸਾਡੇ ਉੱਤੇ ਸੱਚਾਈ ਨੂੰ ਪ੍ਰਗਟ ਕਰ। ਅੱਜ ਆਪਣੀਆਂ ਪ੍ਰਾਰਥਨਾਵਾਂ ਦੇ ਵਿੱਚ ਕਹਿਣਾ ਸ਼ੁਰੂ ਕਰੋ, ਕਿਉਂਕਿ ਮੈਂ ਇੱਕ ਵਾਰੀ ਕੋਈ ਸਟੋਰੀ ਸੁਣੀ ਸੀਗੀ ਔਰ ਉਸ ਸਟੋਰੀ ਦੇ ਵਿੱਚ ਦੱਸਿਆ ਗਿਆ ਸੀ, ਕਹਿੰਦੇ ਜਦੋਂ ਰੱਬ ਕ੍ਰੋਧਵਾਨ ਹੋ ਜਾਂਦਾ ਨਾ, ਤੇ ਉਹ ਭਿਖਾਰੀ ਨੂੰ ਰਾਜਾ ਬਣਾ ਦਿੰਦਾ ਤੇ ਮੂਰਖ ਨੂੰ ਹਾਕਮ ਠਹਿਰਾ ਦਿੰਦਾ ਆ। ਪਰ ਜਦੋਂ ਰੱਬ ਦਿਆਲੂ ਹੁੰਦਾ ਆ, ਤਾਂ ਰੱਜੇ ਹੋਏ ਨੂੰ ਰਾਜਾ ਬਣਾਉਂਦਾ ਤੇ ਬੁੱਧੀਮਾਨ ਨੂੰ ਹਾਕਮ ਠਹਿਰਾਉਂਦਾ ਆ, ਤੇ ਸਮਝਦਾਰ ਨੂੰ ਇਸ਼ਾਰਾ ਹੀ ਕਾਫੀ ਹੁੰਦਾ। ਇਸ ਲਈ ਆਪਣੇ ਘਰਾਂ ਦੇ ਵਿੱਚ ਪ੍ਰਾਰਥਨਾ ਕਰੋ ਕਿ ਪ੍ਰਭੂ, ਸਾਡੇ ਉੱਤੇ ਜਿਹੜੇ ਪਾਤਸ਼ਾਹ ਠਹਿਰਾਏ ਜਾਣ, ਉਹ ਰੱਜੇ ਹੋਏ ਹੋਣ ਤੇ ਪ੍ਰਭੂ ਸਾਡੇ ਹਾਕਮ ਬੁੱਧੀਮਾਨ ਹੋਣ। ਜਦੋਂ ਤੁਸੀਂ ਇਦਾਂ ਕਹੋਗੇ, ਇਹਦਾ ਕਹਿਣ ਦਾ ਮਤਲਬ ਹੈ, ਪ੍ਰਭੂ ਸਾਡੇ ਉੱਤੇ ਕ੍ਰੋਧਵਾਨ ਨਹੀਂ, ਕਿਰਪਾਵਾਨ ਹੋ ਜਾ। ਹਾਲੇਲੂਇਆ।